ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਬਲੌਗ 'ਚ। ਆ ਲਿਆਂਦੀ ਅੱਜ ਨਵੀਂ ਟਰਾਲੀ ਭਰ ਕੇ, ਪਹਿਲੀ ਟਰਾਲੀ।
ਆਹ ਦੇਖ, ਬਾਜ ਬਣਦੀ ਬਈ, ਬਾਜ, ਬਾਜ।
ਆ ਬੈਕ ਚੜਾਉਣੀ ਐ ਉਹ ਉੱਥੇ। ਇੱਧਰ ਸਾਡਾ ਆਸ਼ਾ, ਆਸ਼ਾ। ਆ ਬੱਲੇ। ਬੱਲੇ ਬੱਲਾ। ਉਹ ਤਾਂ ਬੈਕ ਹੀ ਲੱਗਦੀ। ਉਹ ਕਿੱਲਾ ਗਾ ਕਿੱਲਾ। ਮੋੜ ਦੇ ਨਾ ਪੂਰਾ। ਬਸ ਉਹ ਜਾਣ ਦੇ। ਲੈਫਟ ਲਾ ਲਾ। ਉਹ ਉਹਦੇ ਫੱਟੀ ਨਹੀਂ ਹੈਗੀ।
ਰਿਮ ਦਾ ਰੰਗ ਪੱਟਿਆ ਜਾਊ। ਆ ਗਿਆ ਵੀ, ਹਵਾ ਚ ਆ ਗਿਆ, ਹਵਾ ਚ ਆ ਗਿਆ।
ਹਵਾ 'ਚ ਆ ਗਿਆ, ਹਵਾ 'ਚ।
ਚੜਾ ਦੂੰ ਇਹ ਬੈਕ ਉੱਥੇ?
ਨਹੀਂ ਚੜ੍ਹਦੀ, ਨਹੀਂ ਚੜ੍ਹਦੀ।
ਮੈਂ ਚੜਾ ਦੂੰ?
ਹਾਂ, ਚੜਾ ਦੇਗਾ।
ਪਰਾਂ ਹੋ ਜਾ, ਪਰਾਂ ਹੋ ਜਾ, ਪਿੱਛੋਂ ਪਰਾਂ ਹੋ ਜਾ। ਸੀਖਲ ਡੱਬੀ ਟਰੀ ਭਰ ਕੇ ਲਿਆਉਂਦਾ ਗਾ, ਤੂੰ ਭਰਤਾ ਲਿਆ ਕਰ। ਮੇਰੇ ਕੰਨੀ ਰੱਖ, ਮੇਰੇ ਕੰਨੀ। ਲੋ ਲਾ ਕੇ ਚੜੂ, ਨਹੀਂ ਚੜ੍ਹਦੀ ਪੁੱਤ।
ਲੋ ਲਾ ਲਾ।
ਫੱਟੀ ਲਾਈ ਓ ਫੇਰ ਵਾਹ।
ਹਾਂ।
ਕਰਦੇ ਰਹਿ ਜਾ ਫੁੱਲ।
ਫੁੱਲ ਰੇਸ ਕਰ ਦੇ।
ਉਹ ਪਾਈਪ ਛੋਟੀ ਨਹੀਂ ਕੋਈ ਲੱਗਦੀ ਆ। ਹਜੇ ਵੀ ਚੜ੍ਹਦੀ ਆ। ਰੋਕ ਹੀ ਲੈ। ਆ ਗਿਆ, ਗੁੱਸੇ 'ਚ ਆ ਗਿਆ, ਗੁੱਸੇ 'ਚ ਆ ਗਿਆ।
ਓ ਬ੍ਰੇਕ ਨਾ ਨੱਪ। ਨਾ, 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 ਨਾ। ਹੁਣ ਜਾਣ ਦੇ, ਬੈ ਫੁੱਲ ਰੇਸ ਕਰ। ਨਾ।
ਤੋੜੂ ਤੋੜੂ। ਨਾ।
ਲੈ ਗਿਆ, ਲੈ ਗਿਆ।
ਲੈ ਗਿਆ, ਲੈ ਗਿਆ ਓਏ, ਲੈ ਗਿਆ।
ਟਰਾਲੀ ਪਲਟ ਜੂ, ਗਲਤ ਲਈ ਜਾਂਦਾ। ਇੱਧਰ ਲਿਆ, ਉਹਨਾਂ ਕਰਕੇ ਲਿਆ।
ਓਏ ਹੋਰ ਹੀ ਪਾਸੇ ਲੰਘ ਗਈ।
ਬਹੁਤ
ਬਾਈ ਜੀ, ਕਿੰਨੀ ਮਿੱਟੀ ਪੈਂਦੀ ਦੇਖੀ ਓਏ।
ਬਹੁਤ ਖੁੱਲ੍ਹ ਦੇਤੀ ਤੈਨੂੰ ਹੁਣ, ਤੂੰ ਤਾਂ ਹਵਾ 'ਚ ਹੀ ਆ ਗਿਆ ਫਿਰ। ਖੁੱਲ੍ਹ ਹੈਗੀ, ਹੁਣ ਹੌਲੀ ਚੜਾ। ਕਿ ਮਾੜੇ ਕਰਾ ਖਿੱਚਦੀ ਇੱਥੇ ਇੱਕ।
ਇੱਕ ਖਿੱਚ ਦੇ, ਮੈਂ ਤਾਂ ਕਹਿਣਾ ਓਏ।
ਉਰਾਂ ਕਰ।
ਇੱਧਰ ਨੂੰ ਕਰਕੇ ਲਿਆ। ਓਏ ਰੋਕਦਾ, ਰੋਕਦਾ ਕਾਹਤੋਂ ਆ? ਇਹ ਰੋਕ ਲੈਂਦਾ ਯਾਰ, ਤਾਂ ਕਿਆ ਚੜ੍ਹਦਾ ਨਹੀਂ।
ਨਵਾਂ ਹਜੇ।
ਨਵਾਂ ਡਰਾਈਵਰ ਹੈ।
ਇਹਨੂੰ ਐ ਕਿੱਲਾ ਕੁੱਲੇ ਚ ਨਾ। ਇਹ ਉਹ ਹੱਬਾ ਹੀ ਤੋੜ ਦੂ ਇਹਦੀ ਟਰਾਲੀ ਦੀ ਅੱਜ।
ਦੇਖੀ। ਝੂਟੇ ਜੇ ਕਾਹਦੇ ਮਰਵਾਈ ਜਾਂਦਾ?
ਘੀਸੀਆਂ ਜਿਹੀਆਂ ਕਰਾਈ ਜਾਂਦਾ।
ਹੋਰ ਯਾਰ। ਲਾ ਲਿਆ, ਹਾਈ, ਹਾਈ ਲਾ ਲਿਆ। ਹਾਈ ਲਾ ਲਿਆ।
ਆ ਇੱਥੇ ਚੱਕ ਲੈ ਬਸ। ਹੋਰ ਕੀ ਫਾਇਦਾ ਕੋਈ ਲੈ ਦੇਣਾ।
ਆ ਚੜੂ, ਚੜੂ, ਫੁੱਲ ਰੇਸ ਦੇ, ਫੁੱਲ ਰੇਸ ਦੇ ਦੇ। ਚੜੂ, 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 ਚੜੂ। ਓਏ, ਹਟ ਜਾ ਹੁਣ, ਗਿਆਨ ਦੇ
ਯਾਰ ਫਾਇਦਾ ਕੀ ਹੈ ਮੈਨੂੰ ਬਈ?
ਨਾ।
ਇੱਕ ਵੀ ਫਾਇਦਾ ਦੱਸ ਦੇ, ਫਾਇਦਾ ਕੀ ਹੈ?
ਨਾ, ਚੁੱਪ ਤਾਂ ਕਰ। ਜਦੋਂ ਉੱਥੇ ਚੜ੍ਹਦੀ ਤੂੰ ਕਲੱਚ ਨੱਪ ਲਿਆ।
ਕਲੱਚ ਕਿਹੜਾ ਨੱਪ ਲਿਆ?
ਹਾਂ। ਆ ਦੇ, ਇੱਥੋਂ ਚੜ੍ਹਦੀ ਸੀ, ਤੂੰ ਕਲੱਚ ਨੱਪ ਲਿਆ।
ਆ ਸਹੀ ਚੜਾਈ ਸੀ ਟਰਾਲੀ ਇੱਥੇ ਯਾਰ।
ਸਹੀ ਚੜਾਈ ਸੀ, ਤੂੰ ਉਧਰ ਉਧਰ ਹੀ ਕਰੀ ਗਿਆ।
ਆ ਉਹ ਹੈ, ਮਿੱਟੀ ਦੇਖ ਕਿੰਨੀ ਦਬਦੀ ਆ।
ਤੂੰ ਦਬਦੀ ਨਹੀਂ, ਤੂੰ ਕਲੱਚ ਨੱਪ ਲੈਂਦਾ। ਜੇ ਇੱਕ ਸਾਰ ਤੇ ਚੱਲੇ, ਹੋ ਜਾਂਦੀ ਟਰਾਲੀ।
ਹੈਂ?
ਹੈਂ ਓਏ, ਇੰਨੇ ਚ ਦੋ ਗੇੜੇ ਲਿਆਉਂਦਾ ਇਹ।
ਹਾਂ।
ਹਲ ਚੱਕ ਯਾਰ ਓਏ।
ਆ ਪਿਆਰ ਨਾਲ ਚੜਾਉਣ ਵਾਲੀ ਚੀਜ਼ ਆ।
ਹੋਰ ਆ ਦੇਖ।
ਪਿਆਰ ਨਾਲ ਨਹੀਂ ਚੜਦਾ, ਇਹਦਾ ਸੀਨ ਕੱਢ ਕੱਢਦਾ। ਓਏ ਗਲਤ ਲਈ ਜਾਣਾ।
ਓਏ ਇੱਧਰ ਨੂੰ ਕਰਕੇ ਲੈ, ਚੜੂਗੀ।
ਆਈ ਨਾ
ਹਾਂ ਚੜੂਗੀ।
ਤੂੰ ਤਾਂ ਕੱਚੀ ਨਾ
ਓਏ ਕਿੱਧਰ ਭੱਜੀ ਜਾਂਦਾ?
ਨੱਚਦਾ ਕਾਹਤੋਂ ਜਾਂਦਾ? ਨੱਚਦਾ ਜਾਂਦਾ।
ਨੱਚਦਾ ਜਾਂਦਾ।
ਓਏ ਆਂਟ ਵਾਲੀ ਆ, ਚੜਦੀ ਨਹੀਂ। ਆ ਲਾਸਟ ਟਰਾਈ ਹੈ, ਲਾਸਟ ਟਰਾਈ, ਮੁੜ ਕੇ ਲਾ ਦਾਂਗੇ ਲਾਸਟ ਬਸ।
ਓਏ ਸਿੱਧਾ ਕਰਕੇ ਚੜੂਗੀ।
ਆ ਇੱਥੇ ਇੱਥੇ ਲਾ ਦਿੰਦੇ ਆ। ਓ ਰਹਿ ਬੜਾ ਭਾਗ, ਅਗਲੀ ਵਾਰੀ ਲੀਹ ਬਣਾ ਲਾਂਗੇ।
ਉਹ ਸਿੱਧਾ ਕਰ ਇਹਨੂੰ। ਹਾਂ ਹਾਂ, ਇਹ ਸਿੱਧਾ ਕਰ ਲਾ, ਸਿੱਧਾ ਕਰ ਲੈ ਇਹਨੂੰ।
ਉਹ ਐ ਖਾਂਦਾ ਯਾਰ।
ਹੈਂ?
ਬਸ ਆ ਲਾਸਟ ਹੈ।
ਚੜੇ ਕਿਵੇਂ
ਮੈਂ ਕਿਹਾ ਕਿੱਲੇ ਕੁੱਲੇ ਦੇ ਪੱਟ ਵਾਲੇ ਆ ਭੈਣ।
ਯਾਰ, ਚੜਦੀ ਨਹੀਂ ਅੱਜ।
ਬਸ ਹੁਣ ਚੜੂਗੀ, ਸਿੱਧਾ ਕਰਕੇ ਫੁੱਲ ਰੇ ਕਰ ਦੇ।
ਕੀ ਜਾਂਦੀ ਨੀ ਟਰਾਲੀ
ਜਾਊਗੀ ਯਾਰ।
ਜਿਆਦਾ ਮਾਰੂਗਾ ਬਾਈ ਇਹ ਕੰਧ ਦੇ ਨਾਲ।
ਨਾ, ਨਹੀਂ ਵੱਜਦੀ,
ਠੀਕ ਆ, ਤੇ ਜਾਂ ਟਰਾਲੀ ਪਲਟਾਊ, ਇੱਕ ਕੰਮ ਕਰੂਗਾ ਕੋਈ ਗੱਲ
ਨਹੀਂ ਵੱਜਦੀ। ਫੁੱਲ ਰੇ ਦੇ ਦੇ, ਜਾਣ ਦੇ।
ਯਾਰ।
ਉਹ ਜਾਂਦੀ ਆ, ਉਹ ਜਾਂਦੀ ਆ,
ਬਸ ਬਸ
ਉਹ ਜਾਂਦੀ ਆ, ਤੇਰੇ ਨਾਲ ਅੱਗੇ ਲਾਦੀ। ਕਿਆ ਸੁਖਰਾਜ ਓਏ?
ਬਾਲੀ ਚੱਕ
ਆ ਅੱਜ ਇੰਨਾ ਤੇਲ ਮਚਾਤਾ, ਇੰਨਾ ਇੰਨਾ ਤੋੜਿਆ ਟਰੈਕਟਰ, ਚੜਿਆ
ਨਹੀਂ ਓਏ,
ਦੇਖੀ
ਨਹੀਂ ਤੇ ਉੱਥੇ ਹੀ ਮੈਂ ਚੜਾ ਦੀ ਦੇਖ ਲਓ।
ਉੱਥੇ ਹੋ ਜਾਂਦੀ ਆ, ਉਹਦੇ ਮੂਹਰੇ ਜਾਂਦੀ ਆ ਨਾਲੇ।
ਦੇਖੀ ਨਹੀਂ, ਕਿੰਨਾ ਕੁ ਰਹਿ ਗਿਆ ਓਏ?
ਲਿਆਓ ਬਈ, ਤਾਂ ਪਾਓ ਘੋੜੇ 'ਚ ਤੇਲ।
ਮਿਲਣਾ ਸੀ ਆਪਾਂ ਤੋਂ ਪਹਿਲਾਂ ਆਣਾ ਹੋਇਆ ਆ ਝਟ ਕਰਨ ਤੋਂ ਪਹਿਲਾਂ ਮਿਲਣਾ ਸੀ ਹਨਾ।
ਇਹ ਐਂ ਖੁੱਲ ਜੂ, ਐਂ ਖੁੱਲ ਜੂ। ਅਗਲੀ ਵਾਰੀ ਤੁਹਾਨੂੰ ਝੱਟ ਕਰਾਉਣ ਤੋਂ ਪਹਿਲਾਂ ਮਿਣਿਆ ਕਰਾਂਗੇ ਇੰਨਾ ਤੇਲ ਮੱਚ ਗਿਆ ਸਾਡੇ ਝੱਟ ਕਰਨ ਕਰਨ 'ਚ।
ਹਾਂ, ਇੰਨਾ ਤੇਲ ਮੱਚ ਗਿਆ।
ਕੰਮ ਜੱਪੀ ਮੱਚ ਗਿਆ।
ਕਿੰਨਾ ਮੱਚ ਗਿਆ? ਇਹ ਮੱਚ ਗਿਆ 13 ਲੀਟਰ।
ਲੈ 10 11 12 ਲੀਟਰ, 12 ਲੀਟਰ ਰਹਿ ਗਿਆ। 20 ਲੀਟਰ ਸੀਗਾ, 7 ਲੀਟਰ ਮੱਚ ਗਿਆ ਝੱਟ ਝੱਟ ਕਰ।
ਇੰਨੇ ਕੱਪ ਨਹੀਂ ਚੱਲਦਾ ਹੁੰਦਾ।
ਉਹ ਇੱਕ ਗੇੜਾ ਵੀ ਲੈ ਗਿਆ ਮਿੱਟੀ ਦਾ ਸਾਰਾ ਮਿਲਾ ਕੇ।
ਫੇਰ ਵੀ ਨਹੀਂ ਕੱਪ ਚੱਲਦਾ ਇੰਨਾ, ਫੇਰ ਵੀ 7 ਲੀਟਰ ਨਹੀਂ ਖਾਂਦਾ।
ਵਾਹ ਓਏ, ਖਾਂਦਾ ਕਾ ਨਹੀਂ,
ਨਹੀਂ ਖਾਂਦਾ।
ਨਹੀਂ ਖਾਂਦਾ।
ਓ ਯਾਰ, ਨਹੀਂ ਖਾਂਦਾ।
ਖਪਾ ਦਾਂਗੇ ਸੱਤ। ਓਏ ਪਤੰਦਰਾ, 3 ਲੀਟਰ ਦਾ ਗੇੜੇ ਦੇ ਪੀ ਗਿਆ
ਕੰਜਰ ਦੇ ਮੇਰੇ ਤੋਂ ਦਾੜੀ ਨਹੀਂ ਆਈ ਸੀ ਜਦੋਂ ਮੈਂ ਟਰੈਕਟਰ ਚਲਾਉਣ ਲੱਗ ਗਿਆ ਸੀ।
ਤੇ ਹੁਣ ਕਢਾ ਗਈ ਫਿਰ।
ਹੁਣ ਕਿਹੜਾ ਆ ਗਈ ਭਾਈ ਬਾਈ?
ਆ ਤਾਂ ਗਈ ਓਏ।
ਓਏ ਮੇਰੀ ਓਏ ਮੇਰੀ ਗੱਲ ਸੁਣ ਲਾ, 3 ਲੀਟਰ ਦਾ ਗੇੜੇ ਦਾ ਪੀ ਗਿਆ, ਠੀਕ ਹੈ, ਇੱਥੋਂ ਗਿਆ ਵੀ ਆਇਆ ਵੀ ਹੈ, ਮਗਰ 4 ਲੀਟਰ ਹੈਗਾ।
ਆ ਮੈਂ ਐਡਾ ਹੁੰਦਾ ਸੀ, ਮੈਂ ਟਰੈਕਟਰ ਚਲਾਉਣ ਲੱਗ ਗਿਆ। ਜਾਨ ਨੂੰ ਕਿਹੜਾ ਤੂੰ ਕਲਕੱਤੇ ਜਾਣਾ ਹੈਗਾ?
ਬਹੁਤ ਦੂਰੋਂ ਲੈ ਕੇ ਆਇਆ ਮਿੱਟੀ।
ਫਿਰ ਇੱਕ ਝੱਟ ਹੋਰ ਸਹੀ, ਭੈਣ ਚੋਦ ਹੁਣ ਪਿੱਛੇ ਹੀ ਜਾਊਗੀ।
ਨਾ ਨਾ ਓਏ, ਤੂੰ ਮਗਰ ਨਹੀਂ ਆਉਂਦੀ ਆ ਟਰਾਲੀ।
ਬਸ ਜਾਊਗੀ।
ਫਿਰ ਸਿੱਧਾ ਤਾਂ ਕਰ ਲਈਏ ਫਿਰ ਐ।
ਸਿੱਧਾ ਤਾਂ ਕਰ ਲਓ।
ਜਾਊਗੀ ਆ ਟਰਾਲੀ।
ਚੱਕ ਦੇ, ਚੱਕ ਦੇ, ਚੱਕ ਦੇ।
ਸਹੀ ਰਹਿ ਗਈ ਆ।
ਚੱਕ ਦੇ। ਛੇਤੀ ਕਰ, ਉਧਰ ਆਸ਼ਾ ਵੀ ਚੱਲੀ ਜਾਂਦਾ।
ਉਹਦਾ ਆਸ਼ੇ ਦਾ ਉਹੀ ਤੇਲ ਮਚਾ ਰੱਖਿਆ, ਹੁਣ ਬੰਦ ਕਰ ਦੇ। ਲਾ ਜ਼ੋਰ ਪਹਿਲਾਂ ਵਾਂਗੂ।
ਇਹ ਬਾਲੀ ਉਹ ਕਰਨੀ ਔਖੀ ਹੈ। ਕੀ ਓਏ?
ਹਾਂ।
ਪੜਤਾ ਰੇ ਬਾਲਾ ਭੈਣ ਚੋ।
ਉੱਥੇ ਇਹਨਾਂ ਨੇ ਸੰਗਲ ਪਾਤਾ ਸੀ, ਉਦੋਂ ਹੋ ਗਿਆ ਸੀ, ਹੁਣ ਨਹੀਂ ਹੋਇਆ। ਇਹ ਲੋਹੇ ਦੀ ਝਰੀਟ ਆ।
ਉਹ ਯਾਰ ਆਹ ਬਾਲਣ ਦੇ ਵਿੱਚ ਹੀ ਬਾਲਣ ਸੁੱਟ ਰੱਖਿਆ ਭੈਣ ਚੋ, ਥਾਂ ਤਾਂ ਹੈ ਨਹੀਂ, ਬੰਦਾ ਮੋੜੇ ਕਿਤੇ।
ਹਾਂ ਹੈ ਨਹੀਂ ਹਨਾ, ਘੱਟ ਆ।
ਲੱਗਣਾ ਕੋਈ।
ਹੁਣ ਦਿਖਾਉਣਾ ਤੁਹਾਨੂੰ ਮਿੱਤਰੋ ਆਸ਼ ਦੀ ਝੱਟ।
ਪਹਿਲਾਂ ਕਿੱਲੇ ਤੋੜੀਏ, ਕਿੱਲੇ ਤੋੜਦਾ ਮੈਂ।
ਪਹਿਲਾਂ ਕਿੱਲੇ ਤੋੜਾ ਜੀ। ਆ ਕਿੱਲਿਆਂ ਨੇ ਬੜਾ ਤੰਗ ਕਰ ਰੱਖਿਆ। ਤੋੜ ਦੇ ਭਰਾ, ਉਹ ਦੂਜਾ ਵੀ ਤੋੜ।
ਓਏ ਤੋੜੀ ਕੋਈ ਨਾ ਓਏ, ਅੰਦਰ ਲਾਉਣੇ ਆ। ਓਏ।
ਓਏ ਪੱਟ ਲੈ।
ਓਏ ਉਹ ਲੈ ਕੇ ਮੈਂ ਕਿੱਲੇ ਵੜਦਾ।
ਦੇਖੋ ਮਿੱਤਰੋ ਆਸ਼ ਦਾ ਜਲਵਾ। ਬਸ ਹੁਣ ਆਹ ਪੱਧਰ ਕਰਕੇ ਟਰੈਕਟਰ ਸਿੱਧਾ ਹੋ ਜੂਗਾ ਉੱਧਰ।
ਓਏ ਆ ਬੜਾ ਇਹ ਥੱਲੇ ਨਾ ਲੱਗ ਗਈ। ਆ ਬੜਾ ਇਹ ਥੱਲੇ।
ਇਹ ਥੱਲੇ ਦੱਬਣਾ ਮਿੱਟੀ ਨੂੰ ਹੌਲੀ ਫਿਰ ਥੱਲੇ ਦੱਬਣਾ।
ਉਹ ਉੱਥੇ ਆਠੇ ਜੇ ਪਾਈ ਜਾਂਦਾ, ਪਤਾ ਨਹੀਂ। ਆ ਸ਼ੋ ਖੁੱਲ ਗਈ ਬਈ, ਆਪੀ ਆਪੀ ਬੰਦ। ਆਪੀ ਸ਼ੋ ਖੁੱਲ ਗਈ, ਆਪੀ ਹੋ ਗਿਆ, ਬੰਦ ਹੋ ਗਈ।
ਲੋ ਵੀ ਮਿੱਤਰੋ, ਆ ਖੜਾ ਤਾ ਪੋਰਚ ਚ। ਆ ਜਾ।
ਪੋਰਚ ਚ ਰੋਹ ਮਾਰੇ ਜਿਵੇਂ ਲਾਣੇਦਾਰ ਵੱਲੋਂ।
ਤੇ ਆ ਆ ਗਈ ਆਪਣੀ ਪੰਜਵੀਂ ਟਰਾਲੀ।
ਇਹਦਾ ਭਾਈ ਲੈ ਕੇ ਆਉਣਾ ਹੁਣ 4x4 ਵੱਲੋਂ ਹੈਗਾ, ਪਰ ਉਹ ਤਾਂ ਲਿਆਉਣਾ। ਓਏ ਹੌਲੀ ਲਾ, ਐ ਸਿੱਧਾ।
ਸਿੱਧਾ ਲਾਉਣਾ, ਸਿੱਧਾ।
ਸਿੱਧਾ ਲਿਆ, ਸਿੱਧਾ, ਹੌਲੀ ਨਹੀਂ। ਕਿਉਂ ਨਾ ਵੱਜੇ। ਹੈਟ ਪਾ ਕੇ ਲੈ ਜੀ, ਹੈਟ ਪਾ ਕੇ ਲੈ ਜੀ। ਲੈ, ਜਾਂਦਾ ਕਿਵੇਂ ਨਹੀਂ?
ਗੱਲਾਂ ਦੇ ਕਰਦਾ ਯਾਰ।
ਆ ਠੀਕ ਆ, ਬਸ। ਅੱਛਾ, ਬਸ।
ਫੋਟੋ ਖਿੱਚੀ ਇੱਧਰ ਆ ਕੇ ਇੱਕ। ਇਹ ਨਹੀਂ ਨਿਕਲਦੀ ਓਏ। ਨਿਕਲ ਗਈ, ਨਿਕਲ ਗਈ, ਨਿਕਲ ਗਈ ਹਨਾ। ਓ ਬਸ ਓਏ, ਮਿਸ ਕਰਤਾ ਤੂੰ। ਓਹੋ। ਨਿਕਲ ਗਈ, ਨਿਕਲ ਗਈ।
ਹੌਲੀ ਸੀ ਜਵਾਕ ਜਾਂਦਾ, ਜੇ ਮੈਂ ਨਾ ਹੁੰਦਾ ਤਾਂ। ਕਿੱਥੋਂ ਨਿਕਲਦੇ ਸੀ, ਓਪਰਾ ਕਰ ਜਾਂਦਾ ਇਹ।
ਹੈਂ?
ਉਹ ਸੀ ਟਰਾਲੀ ਮਸਾਂ ਵੱਡੀ।
ਓਪਰਾ ਕਰ ਜਾਂਦਾ।
ਥਾਂ ਜੇ, ਇਹ ਤਾਂ ਫਿਰ ਇੱਥੇ ਮਿੱਟੀ ਪੋਲੀ ਹੈ, ਇਹ ਤਾਂ ਤਾੜ ਹੋਈ ਜੂ, ਤਾੜ ਹੋਈ ਫਿਰ ਤੇ ਲਾ ਦੇ।
ਚੱਲ ਮਿੱਤਰੋ, ਤੁਹਾਨੂੰ ਮਿਲਦੇ ਆ ਫਿਰ ਨੈਕਸਟ ਵਲੌਗ 'ਚ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।